ਤੇ ਅੱਜ ਸੁਖਬੀਰ ਸਿੰਘ ਬਾਦਲ ਨੂੰ ਉਹਨੂੰ ਵੀ akali dal ਚੋਂ ਕੱਢਣਾ ਚਾਹੀਦਾ।
ਕਿਹਨੂੰ?
ਇਹਨੂੰ ਬਿਕਰਮ ਮਜੀਠੀਆ ਨੂੰ। ਜੇ ਸਿੱਖ ਰਾਜ ਕਦੀ ਖਤਮ ਨਹੀਂ ਸੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਚ ਹੁੰਦਾ, ਜੇ sukhbir badal ਤੇ ਇਹ ਐਂਡ ਕੰਪਨੀ ਇਹੋ ਜਿਹੇ ਗੱਦਾਰ ਉਸ ਵੇਲੇ ਪੈਦਾ ਨਾ ਹੁੰਦੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ, ਨਵੇਂ ਜਥੇਦਾਰ ਸਾਹਿਬ ਲਗਾ ਦਿੱਤੇ ਗਏ। ਮੇਰੇ ਨਾਲ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ, ਕਾਂਗਰਸ ਦੇ ਸੀਨੀਅਰ ਲੀਡਰ। ਰੰਧਾਵਾ ਸਾਹਿਬ, ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਜੋ ਅੱਜ ਫੈਸਲਾ sgpc ਦੀ ਅੰਤਰਿਮ ਕਮੇਟੀ ਦੇ ਵੱਲੋਂ ਲਿੱਤਾ ਗਿਆ ਨੇ?
ਪਹਿਲੀ ਗੱਲ ਤੇ ਅੰਤਰਿਮ ਕਮੇਟੀ ਹੈ ਕਿਹੜੀ ਹੈ, ਇਹਦੇ ਬਾਰੇ ਨਹੀਂ ਕਿਸੇ ਨੂੰ ਪਤਾ। ਧਾਮੀ ਸਾਹਿਬ ਰਿਜ਼ਾਈਨ ਕਰ ਗਏ ਔਰ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਰਿਜ਼ਾਈਨ ਵਾਪਸ ਨਹੀਂ ਲਾਂਗਾ। ਇਹ ਅੰਤਰਿਮ ਕਮੇਟੀ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦੀ ਕਮੇਟੀ ਹੈ। ਰਘੁਜੀਤ ਸਿੰਘ ਜਿਹੜੇ ਵਿਰਕ ਨੇ, ਉਹ ਇਹਨਾਂ ਦੇ ਰਿਸ਼ਤੇਦਾਰ ਵੀ ਨੇ, ਫੈਮਿਲੀ ਮੈਂਬਰ ਵੀ ਨੇ। ਉਹਨਾਂ ਦੇ ਕੋਲੇ ਕਰਾਉਣਾ ਬੜੀ ਇਹ ਸਿੱਖ ਕੌਮ ਲਈ ਅੱਜ ਇਹ ਬੈਠ ਕੇ ਸੋਚਣ ਵਾਲੀ ਗੱਲ ਹੈ। ਜਿਸ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ, ਦੇਖੋ ਉੱਥੇ ਜਿਹੜੀ ਚੀਜ਼ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਤੇ ਪੀਰੀ ਦੀ ਦੋ ਤਲਵਾਰਾਂ ਪਹਿਨੀਆਂ ਸੀ, ਇੱਕ ਫਕੀਰੀ ਦੀ, ਇੱਕ ਰਾਜ ਰਾਜ ਕਰਨ ਦੀ। ਉੱਥੇ ਖੜੇ ਹੋ ਕੇ ਇੱਕ ਪੋਲੀਟੀਕਲ ਆਦਮੀ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ 'ਚ ਮੈਂ ਮਾਫੀ ਮੰਗਦਾ, ਮੈਂ ਮੇਰੀ ਗਲਤੀ ਆ, ਐਕਸੈਪਟ ਕਰ ਗਿਆ। ਅੱਜ ਤੱਕ ਅਸੀਂ ਇਹੀ ਕਹਿੰਦੇ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਹਨੇ ਕੀਤੀ ਤੇ ਕਿਹਦੇ ਰਾਹੀਂ ਹੋਈ। ਉਹ ਤਾਂ ਆਪ ਹੀ ਸਪਸ਼ਟ ਧਾਰਮਿਕ ਜਗ੍ਹਾ ਤੇ ਖੜੇ ਹੋ ਕੇ ਜਿੱਥੇ ਖਲੋ ਕੇ ਆਪਾਂ ਅਰਦਾਸ ਕਰਦੇ ਹਾਂ ਕਿ ਗੁਰੂ ਮਹਾਰਾਜ ਮੈਨੂੰ ਸੱਚ ਬੋਲਣ ਦੀ ਸ਼ਕਤੀ ਬਖਸ਼, ਤੇ ਉੱਥੇ ਖਲੋ ਕੇ ਅਸੀਂ ਆਹ ਗੱਲ ਕਹਿ ਦਈਏ, ਉੱਥੇ ਹੀ ਕਹਿ ਦਈਏ ਕਿ ਬਹਿਬਲ ਕਲਾਂ ਗੋਲੀ ਕਾਂਡ ਮੈਂ ਮੈਂ ਡਿਪਟੀ ਸੀ ਐਮ ਸੀ, ਮੇਰੇ ਕੋਲ ਗਲਤੀ ਹੋਈ ਆ, ਮੈਂ ਉਹਨੂੰ ਨਹੀਂ ਕਰ ਸਕਿਆ। ਉੱਥੇ ਹੀ ਕਿਹਾ ਹੋਵੇ ਕਿ ਮੈਂ ਉਸ ਜਿਹੜਾ ਰਾਮ ਰਹੀਮ ਆ ਉਹਦੇ ਉੱਤੇ ਦੋ ਹਜ਼ਾਰ ਗਿਆਰਾਂ 'ਚ ਮੈਂ ਉਹਦੇ ਤੋਂ ਕੇਸ ਵਿਡਰਾਅ ਕਰ ਲਿਆ। ਉੱਥੇ ਹੀ ਕਿਹਾ ਹੋਵੇ ਕਿ ਮੈਂ ਉਹਨੂੰ ਸਜ਼ਾ ਮਾਫੀ ਕੀਤੀ, ਤੇ ਉੱਥੇ ਹੀ ਕਿਹਾ ਹੋਵੇ ਕਿ ਮੈਂ ਨੱਬੇ ਲੱਖ ਰੁਪਈਆ ਜਿਹੜਾ jathedar ਅਕਾਲ ਤਖਤ ਸਾਹਿਬ ਨੇ ਤੇ ਉਹਨਾਂ ਪੰਜਾਂ ਸਿੰਘ ਸਾਹਿਬਾਨ ਨੇ ਕਿਹਾ ਕਿ ਤੂੰ ਆਪਣੇ ਅਕਾਊਂਟ ਚੋਂ ਸਾਰੇ ਜਾਣੇ ਤਿੰਨਾਂ ਚੋਂ ਦੇ ਨਾਂ ਲਏ। ਤੇ ਉਹਦੇ ਬਾਅਦ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਦਮਦਮਾ ਸਾਹਿਬ ਤੋਂ ਜਥੇਦਾਰੀ ਤੋਂ ਹਟਾਉਣਾ, ਉਹਦੇ ਬਾਅਦ jathedar raghbir singh ਜੀ ਉਹਨਾਂ ਨੂੰ ਉੱਥੋਂ ਹਟਾਉਣਾ, ਧਾਮੀ ਸਾਹਿਬ ਦਾ ਅਸਤੀਫਾ ਦੇਣਾ। ਕੱਲ੍ਹ ਹੀ ਕਿਸੇ ਦੀ ਸਟੇਟਮੈਂਟ ਆਈ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਬਣੀ ਸੀ ਉਹਨੇ ਕਿਹਾ ਸੀ ਇਸ ਮੈਂਬਰਸ਼ਿਪ ਨੂੰ ਅਸੀਂ ਨਹੀਂ ਮੰਨਦੇ। akali dal ਨੇ ਕਿਹਾ ਕਿ ਅਸੀਂ ਬਿਲਕੁਲ ਉਹੀ ਮੈਂਬਰਸ਼ਿਪ ਰੱਖਾਂਗੇ। ਜੇ ਤੇ ਕੋਈ ਹੋਰ ਕਰੇ ਤੇ ਉਹ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਅਦੂਲੀ ਆ, ਤੇ ਜੇ ਬਾਦਲ ਪਰਿਵਾਰ ਕਰੇ ਇਹਦਾ ਮਤਲਬ ਇਹ ਸਿੰਘ ਸਾਹਿਬਾਨ ਨੂੰ ਆਪਣੇ ਅੰਡਰ ਰੱਖਣਾ ਚਾਹੁੰਦਾ, ਆਪਣੇ ਉਹਨਾਂ ਦਾ ਗੁਲਾਮ ਬਣਾਉਣਾ ਚਾਹੁੰਦਾ ਸੀ। ਦੋ ਸਿੰਘ ਸਾਹਿਬਾਨ ਨੇ ਜੁਰਤ ਕਰਕੇ ਇਹ ਗੁਲਾਮੀ ਦਾ ਫੰਦਾ ਆਪਣੇ ਗਲ ਤੋਂ ਲਾਹ ਦਿੱਤਾ। ਉਹਨਾਂ ਦੀ ਇੱਜ਼ਤ ਵਧੀ, ਉਹਨਾਂ ਦੀ ਘਟੀ ਨਹੀਂ। ਕਿ ਇੱਕ ਇਹੋ ਜਿਹੇ ਬੰਦੇ ਬੋਲੇ ਨੇ ਜਿਨ੍ਹਾਂ ਨੇ ਆਖਿਆ ਕਿ ਸਾਨੂੰ ਸਿੱਖੀ ਚਾਹੀਦੀ ਹੈ, ਸਾਨੂੰ ਤੇਰੀ ਗੁਲਾਮੀ ਨਹੀਂ ਚਾਹੀਦੀ। ਤੇ ਨਾਲ ਦੀ ਨਾਲ ਹੀ ਮੈਂ sukhbir badal ਨੂੰ ਪੁੱਛਣਾ ਚਾਹੁੰਦਾ ਕਿ ਜਿਸ ਦਿਨ ਉੱਥੇ ਅਕਾਲ ਤਖਤ ਸਾਹਿਬ ਤੇ ਤੁਸੀਂ ਵੀ ਸਾਰਿਆਂ ਨੇ ਦੇਖਿਆ, ਉੱਥੇ ਕਿਹਾ ਨਹੀਂ ਉਹਨੂੰ ਬਿਕਰਮ ਨੂੰ ਤੂੰ ਇਸ ਸਾਈਡ ਹੋ ਜਾ ਜਾਂ ਉਸ ਸਾਈਡ ਹੋ ਜਾ, ਕਿਹਾ ਸੀ ਨਾ, ਤਿੰਨ ਵਾਰੀ ਕਿਹਾ। ਉਹ ਸੁਖਬੀਰ ਸਿੰਘ ਬਾਦਲ ਵਾਲੀ ਸਾਈਡ ਤੇ ਨਹੀਂ ਹੋਇਆ, ਉਹ ਦੂਸਰਿਆਂ ਦੇ ਸਾਈਡ ਤੇ ਹੋਇਆ। ਤੇ ਅੱਜ ਸੁਖਬੀਰ ਸਿੰਘ ਬਾਦਲ ਨੂੰ ਉਹਨੂੰ ਵੀ akali dal ਚੋਂ ਕੱਢਣਾ ਚਾਹੀਦਾ।
ਕਿਹਨੂੰ?
ਇਹਨੂੰ ਬਿਕਰਮ ਮਜੀਠੀਆ ਨੂੰ। ਤੁਹਾਡੇ ਸਾਹਮਣੇ ਉਹਨਾਂ ਕਿਹਾ ਨਹੀਂ ਸੀ, ਮੇਰੇ ਖਿਆਲ ਤੁਹਾਡੇ ਚੈਨਲ ਨੇ ਵੀ ਚਲਾਇਆ ਸੀ, ਸਾਰਿਆਂ ਚੈਨਲਾਂ ਤੇ ਚੱਲਿਆ ਕਿ ਬਿਕਰਮਜੀਤ ਸਿੰਘ ਜੀ ਤੁਸੀਂ ਦੱਸੋ, ਤੇ ਉਹਨੇ ਉਹਨੇ ਕਿਹਾ ਇਹ ਇਸ ਸਾਈਡ ਜਾਣਾ ਕਿ ਇਸ ਸਾਈਡ ਜਾਣਾ, ਵਿੱਚ ਵਿਚਾਲੇ ਨਾ ਬੋਲੋ। ਤੇ ਉਹ ਸੁਖਬੀਰ ਬਾਦਲ ਵਾਲੀ ਸਾਈਡ ਤੇ ਨਹੀਂ ਗਿਆ, ਉਹ ਦੂਜੀ ਜਿਸ ਪਾਸੇ ਬੀਬੀ ਜਗੀਰ ਕੌਰ ਤੇ ਹੋਰ ਖੜੇ ਸੀ ਉਹ ਸਾਈਡ ਤੇ ਹੋਇਆ। ਤੇ ਫਿਰ ਅੱਜ ਕੀ ਗੱਲ, ਆਪਣਾ ਸਾਲਾ ਤੇ ਛੱਡ ਦਿੱਤਾ ਤੇ ਜਿਹੜੇ ਜਿਨ੍ਹਾਂ ਨੇ ਸਿੱਖ ਕੌਮ ਨੂੰ ਰਹਿਨਮਾਈ ਦੇਣੀ ਆ ਉਹਨਾਂ ਨੂੰ ਕੱਢ ਕੇ ਅਸੀਂ ਸਿੱਖੀ ਦਾ ਮਜ਼ਾਕ ਉਡਾ ਰਹੇ ਹਾਂ। ਅਸੀਂ ਸਿੱਖੀ ਨੂੰ ਸੁਖਬੀਰ ਸਿੰਘ ਬਾਦਲ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇੰਨੇ ਇੰਨੇ ਸਾਲ ਤੇਰੇ ਪਿਤਾ ਜੀ ਨੇ ਵੀ ਸਿੱਖੀ ਦੇ ਨਾਂ ਦੇ ਉੱਤੇ ਰਾਜ ਕੀਤਾ, ਸਿੱਖੀ ਦੇ ਨਾਂ ਤੇ ਫਖਰੇ ਕੌਮ ਲਿਆਈ, ਕਦੀ ਯਾਰ ਇਹ ਤੇ ਸੁਣੀਦਾ ਸੀ ਕਿ ਮਰੇ ਨੂੰ ਖਿਤਾਬ ਦਿੱਤੇ ਜਾਂਦੇ ਆ, ਤੇ ਪਹਿਲੀ ਵਾਰ ਵੇਖਿਆ ਕਿ ਮਰੇ ਤੋਂ ਖਿਤਾਬ ਖੋਹ ਲਿਆ। ਜੇ ਸਿੱਖ ਰਾਜ ਕਦੀ ਖਤਮ ਨਹੀਂ ਸੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਚ ਹੁੰਦਾ, ਜੇ ਸੁਖਬੀਰ ਬਾਦਲ ਤੇ ਇਹ ਐਂਡ ਕੰਪਨੀ ਇਹੋ ਜਿਹੇ ਗੱਦਾਰ ਉਸ ਵੇਲੇ ਪੈਦਾ ਨਾ ਹੁੰਦੇ, ਅੱਜ ਸਿੱਖ ਰਾਜ ਪੂਰੇ ਹਿੰਦੁਸਤਾਨ 'ਚ ਹੋਣਾ ਸੀ। ਤੇ ਅੱਜ ਜਿਹੜੀ ਯਾਰ ਸੇਧ ਲੈਂਦੇ ਨੇ ਗੁਰੂ ਗ੍ਰੰਥ ਸਾਹਿਬ ਤੋਂ, ਅਕਾਲ ਤਖਤ ਸਾਹਿਬ ਤੋਂ, ਪਾਲਕੀ ਦੇਖਣ ਲਈ ਲੋਕੀ ਕਿੱਥੋਂ ਕਿੱਥੋਂ ਆਉਂਦੇ ਤੇ ਉਹਦੇ 'ਚ ਹਿੰਦੂ ਵੀ ਵੱਧ ਹੁੰਦੇ ਨੇ ਕਿ ਉੱਥੋਂ ਉਸ ਤਖਤ ਤੋਂ ਨਿਕਲਣੀ ਹੈ ਪਾਲਕੀ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਬਹਿੰਦੇ ਸੀ, ਜਿੱਥੇ ਸਿੱਖੀ ਦਾ ਹੋਕਾ ਦਿੱਤਾ ਸੀ ਤੇ ਡੰਡੇ ਨਾਲ ਜਿਹੜਾ ਸੀ ਰਾਜ ਕੀਤਾ ਸੀ। ਤੇ ਉਸੇ ਅਕਾਲ ਤਖਤ ਦੇ ਉੱਤੇ ਖੜੇ ਹੋ ਕੇ ਮਾਫੀ ਮੰਗ ਕੇ ਤੇ ਅੱਜ ਜਥੇਦਾਰ ਸਾਹਿਬਾਨ ਨੂੰ ਜ਼ਲੀਲ ਕਰਨਾ, ਇਹ ਸੁਖਬੀਰ ਬਾਦਲ ਨੂੰ ਬਹੁਤ ਮਹਿੰਗਾ ਪਏਗਾ। ਮੈਂ ਸਿੱਖ ਕੌਮ ਨੂੰ ਤੇ ਗੁਰੂ ਨਾਨਕ ਨਾਮ ਲੇਵਾ ਜਿਹੜੀਆਂ ਸੰਗਤਾਂ ਨੂੰ ਉਹਨਾਂ ਨੂੰ ਇੱਕ ਅਪੀਲ ਕਰਦਾ ਕਿ ਜਿਸ ਤਰ੍ਹਾਂ ਨਨਕਾਣਾ ਸਾਹਿਬ, ਗੁਰੂ ਕਾ ਬਾਗ, ਜੈਤੋ ਦਾ ਮੋਰਚਾ ਲੱਗਾ, ਬਾਕੀ ਗੁਰਦੁਆਰੇ ਮਹੰਤਾਂ ਕੋਲੋਂ ਛਡਾਏ, ਇਹਨਾਂ ਮਹੰਤਾਂ ਕੋਲੋਂ ਸਾਨੂੰ ਗੁਰਦੁਆਰੇ ਛਡਾਉਣੇ ਪੈਣਗੇ। ਜਿੰਨੀ ਦੇਰ ਇਹ ਮਹੰਤ ਸੁਖਬੀਰ ਸਿੰਘ ਐਂਡ ਪਾਰਟੀ ਮਹੰਤ ਇਹ ਜਿੰਨੀ ਦੇਰ ਦੇ ਵਿੱਚ ਗੁਰਦੁਆਰਿਆਂ ਤੇ ਕਾਬਜ ਨੇ, ਇਹ ਸਿੱਖ ਕੌਮ ਜਿਹੜੀ ਆ ਖਤਰੇ 'ਚ ਰਹੇਗੀ। ਸਿੱਖ ਕੌਮ ਅੱਗੇ ਥੱਲੇ ਨੂੰ ਜਾ ਰਹੀ ਹੈ। ਤੁਸੀਂ ਵੇਖੋ, ਧਰਮ ਦੀ ਗੱਲ ਕਰਨ ਦੀ ਬਜਾਏ ਇਹਨਾਂ ਨੇ ਕਦੀ ਧਰਮ ਦੀ ਗੱਲ ਨਹੀਂ ਕੀਤੀ, ਇਹ ਹਮੇਸ਼ਾ ਪੋਲਿਟਿਕਸ ਦੀ ਗੱਲ ਕਰਦੇ। ਯਾਰ ਸਾਡੇ ਬੱਚੇ ਕੇਸ ਕਟਾਈ ਫਿਰਨ ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ?
ਅੱਛਾ, ਇਸ ਦਾ ਅਸਰ ਕੀ ਪਏਗਾ akali dal ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਤੇ?
ਮੈਂ ਮੈਂ ਅਕਾਲੀ ਮੈਨੂੰ ਮੈਨੂੰ ਪੋਲੀਟੀਕਲ ਕੋਈ ਪਤਾ ਨਹੀਂ, ਮੇਰੇ ਵੱਲੋਂ ਢੱਠੀ ਖੂਹ 'ਚ ਪਈ ਪੋਲਿਟਿਕਸ, ਪਰ ਸਿੱਖੀ ਖਤਮ ਨਹੀਂ ਹੋਣੀ ਚਾਹੀਦੀ।
ਕੀ ਅਸਰ ਕੀ ਤੁਹਾਨੂੰ ਲੱਗਦਾ ਪਏਗਾ? ਹਾਂ
ਗੁਰੂ ਗੋਬਿੰਦ ਸਿੰਘ ਦਾ ਜਿਹੜੇ ਉਹਨੇ ਅੰਮ੍ਰਿਤ ਛਕਾਇਆ, ਜਿਹੜੇ ਉਹਨਾਂ ਪੰਜਾਂ ਸਿੰਘ ਸਾਹਿਬਾਨ ਨੂੰ ਜ਼ਲੀਲ ਕਰਨਾ ਇਹ ਸੁਖਬੀਰ ਬਾਦਲ ਨੂੰ ਬੜਾ ਮਹਿੰਗਾ ਪਏਗਾ। ਇਹ ਕੁਲਾਂ ਤੱਕ ਯਾਦ ਕਰੂਗਾ ਕਿ ਮੱਥਾ ਕਿਹਦੇ ਨਾਲ ਲਾਇਆ, ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਇਆ, ਇਹਨੂੰ ਮੱਥੇ ਦਾ ਮੁੱਲ ਮਿਲ ਜੂ।
ਲੇਕਿਨ ਇਹ ਤਾਂ ਫੈਸਲਾ sgpc ਦੀ ਅੰਤਰਿਮ ਕਮੇਟੀ ਕਰਦੀ, ਉਹੀ ਤੈਅ ਕਰਦੀ ਕਿ jathedar ਕਿਹਨੂੰ ਲਗਾਉਣਾ, ਉਹੀ ਤੈਅ ਕਰਦੀ ਕਿ jathedar ਕਦੋਂ ਹਟਾਉਣਾ।
ਯਾਰ ਅੰਤਰਿੰਗ ਕਮੇਟੀ 'ਚ ਹੈ, ਅੰਤਰਿੰਗ ਕਮੇਟੀ ਦਾ ਮਤਲਬ ਕੀ ਆ? ਪਹਿਲੀ ਗੱਲ ਤੇ ਇਹਨੂੰ ਪੜੋ ਸਾਰਾ।
ਹਾਂ
ਅੰਤਰਿੰਗ ਕਮੇਟੀ ਜਿਹੜੀ ਆ ਉਹ jathedar ਸਾਹਿਬਾਨ ਦੇ ਉੱਤੇ ਕੋਈ ਐਕਸ਼ਨ ਨਹੀਂ ਕਰ ਸਕਦੀ।
ਹੂੰ
ਇਹ ਸਿੱਖ ਕੌਮ ਦੇ ਉੱਤੇ ਧੱਬਾ ਕਿ ਇਹ ਸਿੰਘ ਸਾਹਿਬਾਨ ਨੂੰ ਇਹੋ ਜਿਹੇ ਹੁਕਮ ਸੁਣਾਉਣੇ, ਤੇ ਫਿਰ ਸਿੰਘ ਸਾਹਿਬਾਨ ਕਾਹਦੇ ਨੇ ਜੇ ਇਹਨਾਂ ਇਹਨਾਂ ਜਥੇਦਾਰਾਂ ਦੇ ਥੱਲੇ ਜਿਹੜੇ ਜਿਹੜੇ ਅੰਤਰਿੰਗ ਕਮੇਟੀ ਜਿਹਨੇ ਕੀ ਪਤਾ ਉਹ ਕੀ ਨੇ, ਜੇ ਉਹਨਾਂ ਨੂੰ ਇਹਨੂੰ ਇਹਨਾਂ ਨੂੰ ਕਹਿ ਦੋ ਕਿ ਉੱਠ ਕੇ ਜ਼ਬਾਨੀ ਪੰਜਾਂ ਬਾਣੀਆਂ ਦਾ ਪਾਠ ਤੇ ਕਰ ਲਓ, ਤੇ ਤੁਸੀਂ ਏਡੇ ਏਡੇ ਜਿਹੜੇ ਸਾਡੇ ਤਖਤ ਸਾਹਿਬਾਨ ਦੇ ਜਿਹੜੇ ਸਾਨੂੰ ਉਪਦੇਸ਼ ਦਿੰਦੇ ਨੇ, ਜਿਹੜੀ ਸਾਡੀ ਏਡੀ ਏਡੀ ਸੋਹਣੀ ਕਥਾ ਕਰਦੇ ਨੇ, ਤੇ ਤੁਸੀਂ ਉਹਨੂੰ ਚੁੱਕ ਕੇ ਕਲਰਕਾਂ ਵਾਂਗੂ ਬਦਲ ਦਿੰਦੇ ਹੋ ਤੇ ਨੌਕਰੀ ਚੋਂ ਕੱਢਣਾ। ਇਹ ਨੌਕਰੀ ਨਹੀਂ, ਅਕਾਲ ਤਖਤ ਦੀ ਸੇਵਾ।
ਲੇਕਿਨ ਇਹ ਨੌਬਤ ਕਿਉਂ ਆਈ?
ਇਹ ਨੌਬਤ ਨੌਬਤ
ਇਹ ਇਹ ਗਿਆਨੀ ਹਰਪ੍ਰੀਤ ਹੋਰਾਂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਲੈ ਕੇ ਤਾਂ ਕਮੇਟੀ ਬੈਠੀ ਸੀ, ਉਹਨਾਂ ਉਹਨਾਂ ਦੇ ਉੱਤੇ ਐਲੀਗੇਸ਼ਨ ਲੱਗੇ ਸੀ, ਲੇਕਿਨ ਗਿਆਨੀ ਰਘਵੀਰ ਹੋਰਾਂ ਦੇ ਤਾਂ ਨਾ ਕੋਈ ਐਲੀਗੇਸ਼ਨ ਸੀ, ਨਾ ਕੋਈ ਅਜਿਹਾ ਮਾਹੌਲ ਸੀ।
ਨਹੀਂ, ਦੇਖੋ
ਹਾਲਾਂਕਿ ਉਹਨਾਂ ਨੂੰ ਇੱਕ ਸਵਾਲ ਕੁਝ ਦਿਨ ਪਹਿਲਾਂ ਪੁੱਛਿਆ,
ਇਹਦਾ ਸੁਖਬੀਰ ਬਾਦਲ ਦਾ ਸੁਖਬੀਰ ਬਾਦਲ ਦੀ ਤੇ ਉਹ ਗੱਲ ਹੈ ਵਿਪਰੀਤ ਬੁੱਧੀ ਵਿਨਾਸ਼ ਕਰ ਲਿਆ, ਉਹਦਾ ਹੁਣ ਵਿਨਾਸ਼ ਹੋਣ ਤੇ ਆ ਗਿਆ।
ਕਿਉਂਕਿ ਗਿਆਨੀ ਰਘਵੀਰ ਹੋਰਾਂ ਨੂੰ ਪੁੱਛਿਆ ਦੋ ਚਾਰ ਦਿਨ ਪਹਿਲਾਂ, ਮੀਡੀਆ ਨੇ ਸਵਾਲ ਪੁੱਛਿਆ, ਉਹ ਕਹਿੰਦੇ ਕਿ ਮੈਂ ਤਾਂ ਆਪਣਾ ਬੈਗ ਲੈ ਕੇ ਤਿਆਰ ਹਾਂ।
ਉਹਨਾਂ ਨੇ ਕਿਹਾ ਸੀ ਮੈਂ ਤਾਂ ਆਪਣਾ ਬਿਸਤਰਾ ਬੱਧਾ।
ਲੇਕਿਨ ਇਹ ਅਜਿਹੀ ਕਿਉਂ ਆਈ, ਵਜ੍ਹਾ ਕੀ ਤੁਹਾਨੂੰ ਪਿੱਛੇ ਵਜ੍ਹਾ ਕੀ ਨਜ਼ਰ ਆਉਂਦੀ ਕਿ ਇਹ ਵਜ੍ਹਾ ਇਸ ਕਰਕੇ ਬਦਲ ਦਿੱਤਾ ਗਿਆ?
ਇਹ ਮੇਰੇ ਮੇਰੀ ਗੱਲ ਸੁਣੋ, ਇਹ ਸਿੱਖੀ ਦੇ ਵਿੱਚ ਭੇੜੀਏ ਬੈਠੇ ਨੇ।
ਹਾਂ
ਮੈਂ ਤੇ ਬਹੁਤ ਵਾਰੀ ਕਿਹਾ ਕਿ ਇਹ ਮਸੰਦ ਬੈਠੇ ਨੇ, ਆਪਾਂ ਨਰੈਣੂ ਮਹੰਤ ਨੂੰ ਯਾਦ ਕਰਦੇ ਹਾਂ, ਇਹਨਾਂ ਮਹੰਤਾਂ ਕੋਲ ਬਚਾ ਲਓ, ਉਹਨਾਂ ਕੋਲ ਤੇ ਬਚ ਗਏ, ਅੰਗਰੇਜ਼ ਝੁੱਕ ਗਏ, ਤੇ ਇਹਨਾਂ ਮਹੰਤਾਂ ਕੋਲੋਂ ਜਿਹੜੇ ਹੁਣ ਮਹੰਤ ਨੇ ਵੋਟਾਂ ਲੈ ਕੇ ਬਣਦੇ ਨੇ, ਜਾਲੀਆਂ ਵੋਟਾਂ ਨਾਲ ਬਣਦੇ ਨੇ, ਇਹ ਨਰੈਣੂ ਮਹੰਤ ਨੇ।
ਹਾਂ ਹਾਂ ਨਹੀਂ, jathedar ਸਾਹਿਬ ਨੂੰ ਬਦਲਿਆ ਕਿਉਂ ਗਿਆ? ਉਹਨਾਂ ਨੇ ਅਜਿਹਾ ਕੀ ਕਰਤਾ ਜਾਂ ਕੀ ਕੀ?
ਉਹ ਯਾਰ ਮੇਰੀ ਗੱਲ ਸੁਣੋ, ਨਹੀਂ ਚਾਹੁੰਦਾ ਇਹਦੇ ਥੱਲੇ ਲੱਗਣਾ।
ਹਾਂ
jathedar ਸਾਹਿਬ ਕਿਦਾਂ ਇਹ ਸੁਖਬੀਰ ਬਾਦਲ ਦੇ ਥੱਲੇ ਲੱਗ ਕੇ ਕਹਿ ਦੇਣ ਕਿ ਤੂੰ ਸੌ ਕੌਮ ਦਾ ਰਹਿਨੁਮਾ। ਪਹਿਲੀ ਗੱਲ ਤੇ ਸਿੰਘ ਸਾਹਿਬਾਨ ਨੂੰ ਉਸ ਵੇਲੇ ਪੋਲੀਟੀਕਲ ਦਖਲ ਦੇਣਾ ਹੀ ਨਹੀਂ ਸੀ ਚਾਹੀਦਾ ਕਿ ਜਿਹੜੀ ਉਹਨਾਂ ਕਿਹਾ ਭਰਤੀ ਕਰੋ ਜੀ, akali dal ਪ੍ਰਫੁੱਲਤ ਹੋਣਾ ਚਾਹੀਦਾ। ਕੀ ਗੱਲ, ਇਹ akali dal ਇਕੱਲਾ ਸਿੱਖ ਸੁਖਬੀਰ ਬਾਦਲ ਹੀ ਆ? ਲੁੱਟ ਕੇ ਖਾ ਗਏ ਪੰਜਾਬ ਨੂੰ ਪਿਓ ਪੁੱਤ, ਤੇ ਇਹੋ ਹੀ ਰਹਿ ਗਏ ਨੇ। ਨਸ਼ਾ ਇਹਨਾਂ ਦੇ ਟਾਈਮ 'ਚ ਹੈ। ਵੇਖੋ, ਇੱਕ ਵਾਰ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਿਆ, ਮੈਂ ਬੜੀ ਅੱਜ ਵੀ ਤੁਸੀਂ ਵੇਖੋ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਆ, ਤੇ ਬਿਕਰਮ ਵਰਗਿਆਂ ਨੂੰ ਬੋਲਣ ਦੀ ਤਮੀਜ਼ ਨਹੀਂ, ਨਸ਼ਾ ਇਹਨਾਂ ਵਿੱਚ। ਮੈਂ ਉਦੋਂ ਮਿਲਿਆ ਵਿਧਾਨ ਸਭਾ ਤੋਂ ਬਾਹਰ, ਇਹਨਾਂ ਦੇ ਘਰੇ ਜਾ ਕੇ ਮਿਲਿਆ, ਪੁੱਛ ਲਿਓ ਕਦੀ ਸੁਰਜੀਤ ਸਿੰਘ ਉਹਨਾਂ ਦੇ ਨਾਲ ਪੀਏ ਹੁੰਦਾ ਸੀ, ਮੈਂ ਉਹ ਉਹਨੂੰ ਮੈਂ ਟੈਲੀਫੋਨ ਕੀਤਾ, ਮੈਂ ਕਿਹਾ ਬਾਦਲ ਸਾਹਿਬ ਨੂੰ ਮਿਲਣਾ, ਤੇ ਬਾਦਲ ਸਾਹਿਬ ਨੂੰ ਮਿਲਿਆ। ਮੈਂ ਕਿਹਾ ਬਾਦਲ ਕਹਿੰਦੇ ਕਾਕਾ ਜਿੱਦਾਂ ਦੇ ਸ਼ਬਦ ਬੋਲਦੇ ਹੋ ਇੱਕ ਦੂਜੇ ਦੇ ਅਗੇਂਸਟ, ਤੇ ਮੈਂ ਕਿਹਾ ਜੀ ਜਿਹੜਾ ਤੁਹਾਡੇ ਪਿੱਛੇ ਬਿਕਰਮ ਮਜੀਠੀਆ ਬੈਠਾ, ਪਹਿਲਾਂ ਇਹਦੀ ਜ਼ੁਬਾਨ ਬੰਦ ਕਰ ਲਓ। ਤੇ ਮੈਂ ਕਿਹਾ ਜੀ ਗੱਲ ਸੁਣੋ ਬਾਦਲ ਸਾਹਿਬ, ਦੋ ਹਜ਼ਾਰ ਬਾਰਾਂ ਤੋਂ ਪਹਿਲਾਂ akali dal ਸੀ, ਮੈਂ ਕਿਹਾ ਉਹ ਹੁਣ ਕਿਹੜਾ akali dal ਆ? ਹੁਣ ਇਹ sand mafia, drug mafia mafia liquor mafia, cable mafia. ਮੈਂ ਕਿਹਾ ਦੋ ਹਜ਼ਾਰ ਬਾਰਾਂ ਦੇ ਵਿੱਚ ਤੇ ਮਾਫੀਆ ਹੀ ਮਾਫੀਆ ਹੋ ਗਿਆ, ਤੇ ਕਿਹੜਾ akali dal ਹੈ ਜੀ? ਕਿਹੜੀ ਸਿੱਖ ਕੌਮ ਦੀ ਗੱਲ ਕਰਦੇ?
ਲੇਕਿਨ akali dal akali dal
ਅੱਗੇ ਸੁਣੋ ਹੁਣ ਯਾਰ, ਜਦੋਂ ਕੋਈ ਤੁਰਦਾ, ਕੋਈ ਸ਼ੰਟੀ, ਕੋਈ ਬੰਟੀ, ਕੋਈ ਟੱਪੂ, ਕੋਈ ਬਿੱਟੂ, ਅੱਗੇ ਚੱਲਦੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ jathedar ਤਲਵੰਡੀ, jathedar ਮੋਹਨ ਸਿੰਘ ਤੋੜ, jathedar ਵੀ ਜਿਹੜੇ ਹੁੰਦੇ ਸਾਡੇ jathedar ਸੇਖਵਾਂ ਹੁੰਦਾ ਸੀ, ਤੇ ਯਾਰ ਉਹਨਾਂ ਦਾ ਪਤਾ ਲੱਗਦਾ ਸੀ। akali dal ਤੇ ਇਹਨਾਂ ਨੇ ਰੋੜ ਕੇ ਰੱਖ ਦਿੱਤਾ, ਖਤਮ ਕਰਕੇ ਦਿੱਤਾ। ਮੈਨੂੰ ਦੁੱਖ ਆ, ਕਾਂਗਰਸੀ ਹੁੰਦਿਆਂ ਮੈਨੂੰ ਦੁੱਖ ਆ ਕਿ akali dal ਖਤਮ ਨਹੀਂ ਸੀ ਹੋਣਾ ਚਾਹੀਦਾ, ਪਰ ਇਹਨਾਂ ਨੇ ਬੇਈਮਾਨਾਂ ਨੇ ਇੱਕ ਪੰਜਾਬ ਦੀ ਐਸੀ ਪਾਰਟੀ ਜਿਹੜੀ ਸਿੱਖਾਂ ਨੂੰ ਰਹਿਨੁਮਾਈ ਦਿੰਦੀ ਸੀ, ਉਹਨੂੰ ਖਤਮ ਕਰ ਦਿੱਤਾ।
ਧਾਮੀ ਹੋਰੀ ਅਸਤੀਫਾ ਵਾਪਸ ਲੈਣਗੇ ਜਾਂ ਕਿਵੇਂ ਰਹੇਗਾ?
ਮੇਰੇ ਖਿਆਲ 'ਚ ਧਾਮੀ ਸਾਹਿਬ ਨੂੰ ਇਸ ਜਲਾਲਤ ਤੋਂ ਪਰੇ ਹੋ ਜਾਣਾ ਚਾਹੀਦਾ ਤੇ ਉਹਨਾਂ ਨੂੰ ਸਿੱਖ ਕੌਮ ਦੀ ਇੱਕ ਕਨਵੈਨਸ਼ਨ ਬਣਾਉਣੀ ਚਾਹੀਦੀ ਹੈ। ਉਹਦੇ 'ਚ ਇਹ ਨਾ ਵੇਖਣ, ਬੇਸ਼ੱਕ ਸਾਨੂੰ ਸਟੇਜ ਤੇ ਨਾ ਬਿਠਾਉਣ, ਪਰ ਉੱਥੇ ਸਾਨੂੰ ਸੱਦਣ ਜ਼ਰੂਰ ਕਿ ਤੁਸੀਂ ਸਰਬੱਤ ਖਾਲਸਾ ਤੇ ਨਹੀਂ ਮੈਂ ਕਹੂੰਗਾ, ਅੱਗੇ ਨਾ ਜਲੂਸ ਕੱਢ ਕੇ ਰੱਖ ਦਿੱਤਾ ਸੀ, ਸਰਬੱਤ ਖਾਲਸਾ ਨਹੀਂ ਕਹਿੰਦਾ, ਜਿਹੜੇ ਇਹਦੇ ਤੇ ਉਹਨੂੰ ਕਹਿ ਦਿੰਦਾ ਕਿ ਪੰਥ ਪੰਥ ਚਿੰਤਕ ਜਿਹੜੇ ਨੇ, ਉਹਨਾਂ ਨੂੰ ਜ਼ਰੂਰ ਬੁਲਾਉਣਾ ਚਾਹੀਦਾ ਕਿ ਇਸ ਦੁਬਿਧਾ ਚੋਂ ਕਿਵੇਂ ਨਿਕਲਣਾ ਇਹਨਾਂ ਗੱਦਾਰਾਂ ਕੋਲੋਂ ਜਿਨ੍ਹਾਂ ਨੇ ਸਿੱਖੀ ਨੂੰ ਢਾਹ ਲਾ ਦਿੱਤੀ ਆ, ਤੇ ਉਹੋ ਹੀ ਜਿਹੜੀਆਂ ਨੇ ਸਿੱਖੀ ਨੂੰ ਕਿਵੇਂ ਅੱਗੇ ਲੈ ਕੇ ਜਾਣਾ।
ਤੁਹਾਨੂੰ ਲੱਗਦਾ ਸਰਬੱਤ ਖਾਲਸਾ ਦੀ ਲੋੜ ਹੈ?
ਜਿਹੜਾ ਵਰਲਡ ਅੱਜ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਉਸ ਗ੍ਰੰਥ ਸਾਹਿਬ ਨੂੰ ਅੱਗੇ ਲੈ ਕੇ ਕਿਵੇਂ ਜਾਣਾ, ਉਹਦੀਆਂ ਸਿੱਖਿਆਵਾਂ ਨੂੰ ਕਿਤੇ ਅੱਗੇ ਲੈ ਕੇ ਜਾਣਾ, ਤੇ ਇਹ ਜਿਹੜੇ ਗੱਦਾਰ ਨੇ, ਜਿਹੜੇ ਨਰੈਣੂ ਮਹੰਤ ਨੇ, ਇਹਨਾਂ ਕੋਲੋਂ ਕਿਵੇਂ ਪਿੱਛਾ ਛਡਾਉਣਾ।
ਚਲੋ, ਬਹੁਤ ਬਹੁਤ ਧੰਨਵਾਦ। ਆਪਣੇ ਸਹਿਯੋਗੀ ਰਜਿੰਦਰ ਦੇ ਨਾਲ ਪੰਕਜ ਪਾਈ, news eighteen, Chandigarh.